ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਇਆ। ਗੱਲ ਕਰਦੇ ਹਾਂ ਦਲਜੀਤ ਦੁਸਾਂਝ ਦੀ। ਜੀ ਹਾਂ, ਦਲਜੀਤ ਦੁਸਾਂਝ ਜੋ ਕਿ ਪੂਰੀ ਦੁਨੀਆ ਦੇ ਵਿੱਚ ਪੰਜਾਬ ਦਾ ਜਿਹੜਾ ਨਾਮ ਉਹ ਰੋਸ਼ਨ ਕਰ ਰਿਹਾ। ਜੀ ਹਾਂ, ਔਰ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਜਦੋਂ ਦਲਜੀਤ ਦੁਸਾਂਝ ਦਾ ਜਦੋਂ ਸ਼ੋਅ ਲੱਗਦਾ ਹੈ ਤਾਂ ਉਹਦੇ ਸ਼ੋਅ ਸਟਾਰਟ ਹੋਣ ਤੋਂ ਪਹਿਲਾਂ ਹੀ ਜਿਹੜੀ ਉਹਨਾਂ ਦੀ ਪੂਰੀਆਂ ਜਿਹੜੀ ਟਿਕਟਾਂ ਨੇ ਉਹ ਸੋਲਡ ਆਊਟ ਹੋ ਜਾਂਦੀਆਂ ਨੇ ਔਰ ਸਟੇਡੀਅਮ ਜਿਹੜਾ ਆ ਉਹ ਖਚਾ ਖਚ ਭਰ ਜਾਂਦਾ ਹੈ। ਔਰ ਸਿਰਫ ਤੇ ਸਿਰਫ ਇੱਕ ਝਲਕ ਪਾਉਣ ਵਾਸਤੇ ਦਲਜੀਤ ਦੁਸਾਂਝ ਦੀ ਲੋਕ ਜਿਹੜੇ ਨੇ ਉਹ ਸ਼ਦਾਈ ਹੋਏ ਫਿਰਦੇ ਨੇ। ਔਰ ਐਸੇ ਇੱਕ ਨਵੀਂ ਜਿਹੜੀ ਤਸਵੀਰ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਕੈਨੇਡਾ ਦੇ ਵਿੱਚ ਜਦੋਂ ਦਲਜੀਤ ਦੁਸਾਂਝ ਦੇ ਸ਼ੋਅ ਤੋਂ ਪਹਿਲਾਂ ਜਦੋਂ ਪ੍ਰੈਕਟਿਸ ਚੱਲ ਰਹੀ ਹੁੰਦੀ ਹੈ ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਜਿਹੜਾ ਆ ਉਹ ਦਲਜੀਤ ਦੁਸਾਂਝ ਨੂੰ ਸਰਪ੍ਰਾਈਜ਼ ਦੇਣ ਵਾਸਤੇ ਉੱਥੇ ਪਹੁੰਚ ਜਾਂਦੇ ਨੇ। Sher E Punjab News channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਆਂ ਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.